ਅੱਜ ਦਾ ਜਿਹੜਾ ਆਪਣਾ ਕਨਸੈਪਟ ਹੈ, ਵਿਸ਼ਾ ਹੈ, ਉਹ ਹੈ ਮੂਰਤੀ ਪੂਜਾ ਵਿੱਚ ਤੇ ਚਿੱਤਰ ਦਰਸ਼ਨ ਜਾਂ ਚਿੱਤਰ ਮਾਰਗ ਦਰਸ਼ਨ ਦੇ ਵਿੱਚ ਕੀ ਫਰਕ ਹੈ। ਮੂਰਤੀ ਪੂਜਾ ਦਾ ਤਾਂ ਟੋਟਲ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ, Sikhism ਦੇ ਵਿੱਚ ਖੰਡਨ ਕੀਤਾ ਗਿਆ ਹੈ। ਮੂਰਤੀ ਕਿਸੇ ਦੀ ਵੀ ਹੋਵੇ, ਗੁਰੂ ਸਾਹਿਬਾਨ ਦੀ ਹੋਵੇ ਜਾਂ ਕਿਸੇ ਵੀ ਯੋਧੇ ਦੀ ਹੋਵੇ, ਸਾਧੂ ਸੰਤ ਮਹਾਤਮਾ ਦੀ ਹੋਵੇ, ਅਸੀਂ ਕਿਸੇ ਦੀ ਵੀ ਪੂਜਾ ਨਹੀਂ ਕਰਨੀ। ਬਲਕਿ ਆਪਾਂ ਅੱਜ ਦੇਖਦੇ ਹਾਂ ਕਿ ਬਹੁਤਾਤ ਗਿਣਤੀ ਦੇ ਵਿੱਚ ਲੋਕ ਗੁਰੂ ਸਾਹਿਬਾਨਾਂ ਦੀਆਂ, ਸੰਤਾਂ ਮਹਾਂਪੁਰਸ਼ਾਂ ਦੀਆਂ, ਸ਼ਹੀਦਾਂ ਦੀਆਂ ਮੂਰਤੀਆਂ ਦੇ ਅੱਗੇ ਜੋਤਾਂ ਜਗਾਉਂਦੇ ਨੇ, ਧੂਫ ਧੁਖਾਉਂਦੇ ਨੇ ਅਤੇ ਪੂਜਾ ਅਰਚਨਾ ਕਰਦੇ ਨੇ, ਆਰਤੀ ਕਰਦੇ ਨੇ, ਜੋ ਕਿ ਗੁਰਮਤਿ ਦੇ ਅਨੁਸਾਰ, Sikhism ਦੇ ਅਨੁਸਾਰ ਨਿਰੋਲ ਮਨਮਤ ਹੈ, ਗੁਰੂ ਦੀ ਮੱਤ ਨਹੀਂ ਹੈ। ਜਦੋਂ ਮੂਰਤੀ ਪੂਜਾ ਦੀ ਗੱਲ ਗੁਰਬਾਣੀ ਦੇ ਵਿੱਚ ਆਉਂਦੀ ਹੈ ਤਾਂ ਬੜੇ ਸਿੱਧੇ ਸਾਦੇ ਸਪਸ਼ਟ ਸ਼ਬਦਾਂ ਦੇ ਵਿੱਚ ਕਬੀਰ ਸਾਹਿਬ ਜੀ ਨੇ ਕਿਹਾ, "ਪਖਾਨ ਗੜ੍ਹ ਕੇ ਮੂਰਤ ਕੀਨੀ।" ਪਖਾਨ ਕਹਿੰਦੇ ਨੇ ਪੱਥਰ ਨੂੰ। ਪੱਥਰ ਨੂੰ ਘੜ ਕੇ, ਪੱਥਰ ਘਾੜੇ ਨੇ ਇੱਕ ਮੂਰਤੀ ਬਣਾਈ। ਦੇ ਕੇ ਛਾਤੀ ਪਾਉ, ਪਾਉ ਹੁੰਦੇ ਪੈਰ, ਉਹਨੇ ਪੱਥਰ ਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਉਸ ਮੂਰਤੀ ਦਾ ਸ਼ੇਰ ਬਣਾਇਆ। ਜੇ ਇਹ ਮੂਰਤ ਸਾਚੀ ਹੈ, ਜੇ ਕਬੀਰ ਸਾਹਿਬ ਕਹਿੰਦੇ ਮੂਰਤ ਸੱਚਮੁੱਚ ਦੀ ਹੋਵੇ, ਤਾਂ ਗੜਨਹਾਰੈ ਖਾਉ, ਜਿਹੜਾ ਉਹਨੂੰ ਘੜ ਰਿਹਾ, ਉਹ ਛਾਤੀ ਦੇ ਉੱਤੇ ਪੈਰ ਰੱਖ ਰਿਹਾ, ਜੇ ਉਹ ਮੂਰਤੀ ਵਾਲਾ ਸ਼ੇਰ ਸੱਚਮੁੱਚ ਦਾ ਸ਼ੇਰ ਹੋਵੇ ਤਾਂ ਉਹ ਛਾਤੀ ਤੇ ਪੈਰ ਰੱਖਣ ਦੇਵੇਗਾ? ਕਦੀ ਨਹੀਂ। ਪਰ ਦੂਸਰੇ ਪਾਸੇ ਜੋ ਚਿੱਤਰ ਦੀ ਗੱਲ ਆਉਂਦੀ, ਚਿੱਤਰ ਦਰਸ਼ਨਾਂ ਦੀ ਗੱਲ, ਜਿਸ ਤਰ੍ਹਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਸਾਂ ਨੇ ਸਰਵਣ ਕੀਤਾ ਕਿ ਚਾਰ ਤਰ੍ਹਾਂ ਦੇ ਜਿਹੜੇ ਦਰਸ਼ਨ ਮੰਨੇ ਗਏ ਨੇ, ਉਹਨਾਂ ਚਾਰ ਤਰ੍ਹਾਂ ਦੇ ਦਰਸ਼ਨਾਂ ਦੇ ਵਿੱਚੋਂ ਜਿਹੜਾ ਚਿੱਤਰ ਦਰਸ਼ਨ ਹੈ, ਚਿੱਤਰ ਦਰਸ਼ਨ ਦੇ ਵਿੱਚ ਆਮ ਕਰਕੇ ਚਿੱਤਰ ਦੀ ਗੱਲ, ਤਸਵੀਰ ਦੀ ਗੱਲ, ਪਿਕਚਰ ਦੀ ਗੱਲ ਆਪਾਂ ਕਰਦੇ ਹਾਂ। ਜੇ ਮੈਂ ਲੌਜਿਕ ਦੇ ਤੌਰ ਤੇ ਇਹ ਗੱਲ ਸ਼ੁਰੂ ਕਰਾਂ ਕਿ ਇੱਕ ਐਮਏ ਬੀਏ ਪੜ੍ਹਿਆ ਮਾਸਟਰ, ਸੂਝਵਾਨ ਇਨਸਾਨ ਇੱਕ ਊਠ ਦੀ ਫੋਟੋ ਵੱਲ ਡੰਡਾ ਲਾ ਕੇ ਤੇ ਬੱਚਿਆਂ ਨੂੰ ਇਹ ਪੜ੍ਹਾਉਂਦਾ ਕਿ ਬੱਚਿਓ ਬੋਲੋ, ਊੜਾ ਊਠ, ਐੜਾ ਅਨਾਰ, ਈੜੀ ਇੰਜਣ। ਇਹ ਤਿੰਨੇ ਪਿਕਚਰਾਂ ਨੇ, ਇੰਜਣ ਦੀ ਪਿਕਚਰ ਹੈ, ਅਨਾਰ ਦੀ ਪਿਕਚਰ ਹੈ ਤੇ ਊਂਠ ਦੀ ਪਿਕਚਰ ਹੈ। ਇਸੇ ਤਰ੍ਹਾਂ ਹਿੰਦੀ ਵਿੱਚ, ਇਸੇ ਤਰ੍ਹਾਂ ਇੰਗਲਿਸ਼ ਦੇ ਵਿੱਚ ਏ ਐਪਲ ਕਹਿ ਕੇ ਉਸ ਦੇ ਵੱਲ ਇਸ਼ਾਰਾ ਕੀਤਾ ਜਾਂਦਾ। ਪਰ ਇਹ ਜਿਸ ਨੂੰ ਸਮਝਾਇਆ ਜਾ ਰਿਹਾ, ਉਹ ਨਾ ਤਾਂ ਅੱਖਰਾਂ ਦਾ ਜਾਣਕਾਰ, ਨਾ ਉਹਨੂੰ ਅੱਖਰੀ ਗਿਆਨ ਹੈ ਤੇ ਨਾ ਹੀ ਉਹਨੂੰ ਬਹੁਤਾ ਪਿਕਚਰਾਂ ਦੇ ਬਾਰੇ ਵਿੱਚ ਸੋਝੀ ਹੈ। ਪਰ ਉਹ ਪਿਕਚਰ ਨੂੰ ਦੇਖ ਕੇ ਛੇਤੀ ਸਮਝ ਜਾਂਦਾ ਹੈ ਕਿ ਇਹ ਊਠ ਹੈ, ਇਹ ਅਨਾਰ ਹੈ, ਇਹ ਇੰਜਨ ਹੈ ਤੇ ਇਹ ਐਪਲ ਹੈ, ਇਹ ਸੇਬ ਹੈ। ਤਾਂ ਉਸ ਪਿਕਚਰ ਨੂੰ ਦੇਖ ਕੇ ਉਸ ਨੂੰ ਊੜਾ ਆ ਜਾਂਦਾ ਹੈ, ਏ ਆ ਜਾਂਦੀ ਹੈ। ਪਰ ਜਦੋਂ ਉਹ ਅੱਖਰੀ ਗਿਆਨ ਨੂੰ ਸਮਝ ਲੈਂਦਾ, ਅੱਖਰਾਂ ਦਾ ਗਿਆਨ ਬੋਧ ਉਹਨਾਂ ਨੂੰ ਆ ਜਾਂਦਾ, ਤਾਂ ਆਪਾਂ ਦੇਖਦੇ ਕਾਇਦਿਆਂ ਦੇ ਵਿੱਚ, ਕਿਤਾਬਾਂ ਦੇ ਵਿੱਚ, ਬੇਸਿਕ ਵਿੱਦਿਆ ਦੇ ਵਿੱਚ ਫਿਰ ਭੁਲਾਵੇਂ ਅੱਖਰ ਜਿਹੜੇ ਨੇ, ਅੱਖਰ ਵੱਧ ਜਾਂਦੇ ਨੇ ਤੇ ਤਸਵੀਰਾਂ ਘੱਟ ਜਾਂਦੀਆਂ ਨੇ, ਪਿਕਚਰਾਂ ਘੱਟ ਜਾਂਦੀਆਂ ਨੇ। ਇਸ ਨੂੰ ਆਪਾਂ ਮੂਰਤੀ ਪੂਜਾ ਨਹੀਂ ਕਹਿ ਸਕਦੇ। ਇਹ ਤਾਂ ਅੱਜ ਟੈਕਨੋਲੋਜੀ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਇੰਟਰਨੈਟ ਦਾ ਜ਼ਮਾਨਾ ਹੈ। ਤੁਸੀਂ ਦੇਖੋ, ਤੁਹਾਡੇ ਕੋਲੇ ਫੋਨ ਹੈ। ਫੋਨ ਦੇ ਉੱਤੇ ਸਭ ਤੋਂ ਪਹਿਲੀ ਜਿਹੜੀ ਪਿਕਚਰ ਬਣੀ ਹੈ, ਉਹ ਰਿਸੀਵਰ ਦੀ ਬਣੀ ਹੈ, ਭਾਵ ਟੈਲੀਫੋਨ ਦਾ ਜਿਹੜਾ ਰਿਸੀਵਰ ਹੈ, ਜਿਸ ਤੋਂ ਆਪਾਂ ਫੋਨ ਸੁਣਦੇ ਹਾਂ ਤੇ ਫੋਨ ਕਰਦੇ ਹਾਂ, ਉਹਨੂੰ ਆਪਾਂ ਟੱਚ ਕਰਦੇ ਹਾਂ ਤਾਂ ਉਹ ਫੋਨ ਦੇ ਉੱਤੇ ਆਪਣੇ ਨੰਬਰ ਖੁੱਲ੍ਹ ਜਾਂਦੇ ਨੇ, ਨਾਮ ਖੁੱਲ੍ਹ ਜਾਂਦੇ ਨੇ, ਕਿਹਨੂੰ ਆਪਾਂ ਕਾਲ ਕਰਨੀ, ਕਿਹਨੂੰ ਆਪਾਂ ਫੋਨ ਕਰਨਾ। ਆਪਾਂ ਉਸ ਦੀ ਮੂਰਤੀ ਪੂਜਾ ਨਹੀਂ ਕਰਦੇ, ਬਲਕਿ ਉਹਨੂੰ ਯੂਜ਼ ਕਰ ਰਹੇ ਹਾਂ, ਉਹਦੀ ਵਰਤੋਂ ਕਰ ਰਹੇ ਹਾਂ। ਉਹਦੇ ਜ਼ਰੀਏ ਆਪਾਂ ਜਿਸ ਦੇ ਨੰਬਰ ਨੂੰ ਕਲਿੱਕ ਕਰਦੇ ਹਾਂ, ਜਿਸ ਤੱਕ ਪਹੁੰਚਣਾ ਚਾਹੁੰਦੇ, ਜਿਸ ਦੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਜਿਸ ਦੀ ਗੱਲ ਸੁਣਨਾ ਚਾਹੁੰਦੇ ਹਾਂ, ਉਸ ਤੱਕ ਆਪਾਂ ਪਹੁੰਚ ਜਾਂਦੇ ਹਾਂ। ਉਹ ਇੱਕ ਜ਼ਰੀਆ ਹੈ। ਇਸੇ ਤਰ੍ਹਾਂ ਹੀ ਐਨਵਲੈਪ, ਜਿਹਨੂੰ ਆਪਾਂ ਪੰਜਾਬੀ 'ਚ ਲਿਫਾਫਾ ਕਹਿ ਦਿੰਦੇ, ਚਿੱਠੀ ਪੱਤਰ ਕਹਿ ਦਿੰਦੇ ਹਾਂ। ਦੂਜੇ ਨੰਬਰ 'ਤੇ ਮੈਸੇਜ ਆ ਜਾਂਦਾ, ਚਿੱਠੀ ਪੱਤਰ ਆ ਜਾਂਦਾ, ਉਹਦੀ ਪਿਕਚਰ ਬਣੀ ਵੀ ਹੈ। ਆਪਾਂ ਉਸ ਦੇ ਅੱਗੇ ਧੂਫ ਨਹੀਂ ਧੁਖਾਉਂਦੇ, ਆਪਾਂ ਉਸ ਦੇ ਅੱਗੇ ਦੀਵੇ ਨਹੀਂ ਜਲਾਉਂਦੇ, ਆਪਾਂ ਉਹਦੀ ਯੋਗ ਵਰਤੋਂ ਕਰਦੇ ਹਾਂ। ਜਦੋਂ ਉਹਨੂੰ ਆਪਾਂ ਟੱਚ ਕਰਦੇ ਹਾਂ ਤਾਂ ਉਹਦੇ 'ਤੇ ਆਪਣੇ ਸੁਨੇਹੇ, ਆਪਣੀਆਂ ਚਿੱਠੀਆਂ ਖੁੱਲ੍ਹ ਜਾਂਦੀਆਂ, ਜਿਨ੍ਹਾਂ ਨੂੰ ਪੜ੍ਹ ਕੇ ਆਪਾਂ ਨੂੰ ਪਤਾ ਲੱਗਦਾ ਕਿ ਕਿਸ ਨੇ ਆਪਾਂ ਨੂੰ ਕੀ ਸੁਨੇਹਾ ਦਿੱਤਾ। ਇਹ ਗੱਲ ਇਕੱਲੀ ਮੋਬਾਈਲ ਦੇ ਵਿੱਚ, ਲੈਪਟਾਪ ਜਾਂ ਕੰਪਿਊਟਰ ਦੇ ਵਿੱਚ ਹੀ ਸੀਮਿਤ ਨਹੀਂ ਹੈ। ਤੁਸੀਂ ਟ੍ਰੈਫਿਕ ਰੂਲ ਦੇਖੋ, ਸੜਕ ਦੇ ਉੱਪਰ ਚਲੇ ਜਾਓ ਤਾਂ ਬੋਰਡ ਦੇ ਉੱਤੇ ਜੰਪ ਦੀ ਇੱਕ ਪਿਕਚਰ ਬਣੀ ਹੋਈ ਹੈ, ਜਿਸ ਨੂੰ ਆਪਾਂ ਦੇਖ ਕੇ ਅੰਦਾਜ਼ਾ ਲਾ ਲੈਂਦੇ ਹਾਂ ਕਿ ਅੱਗੇ ਜੰਪ ਹੈ। ਇਸੇ ਤਰ੍ਹਾਂ ਹੀ ਜਦੋਂ ਆਪਾਂ ਹੋਰ ਅੱਗੇ ਐਰੋ ਦਾ ਨਿਸ਼ਾਨ ਲੱਗਾ, ਖੱਬੇ ਮੁੜਨ ਦਾ ਨਿਸ਼ਾਨ ਲੱਗਾ, ਤਾਂ ਆਪਾਂ ਉਸ ਨੂੰ ਨਿਸ਼ਾਨ ਨੂੰ ਦੇਖ ਕੇ ਉਸ ਪਾਸੇ ਨੂੰ ਮੁੜਦੇ ਹਾਂ। ਮਨ੍ਹਾ ਕਰਨ ਦਾ ਜਿਹੜਾ ਨਿਸ਼ਾਨ ਲੱਗਾ, ਸਟਾਪ ਦਾ ਸਾਈਨ ਲੱਗਾ, ਜਿਹੜਾ ਕਿ ਆਪਾਂ ਨੂੰ ਇਸ਼ਾਰਾ ਕਰਦਾ ਕਿ ਆਪਾਂ ਇੱਥੇ ਰੁਕ ਜਾਈਏ, ਆਪਾਂ ਉਸ ਦੀ ਪੂਜਾ ਨਹੀਂ ਕਰਦੇ। ਜੇ ਇਸ ਵਿਸ਼ੇ 'ਤੇ ਆਪਾਂ ਦੇਖੀਏ ਤਾਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨੂੰ ਦੇਖ ਕੇ ਜੇ ਸਾਨੂੰ ਗੁਰੂ ਨਾਨਕ ਦੀ ਬਾਣੀ ਯਾਦ ਆ ਜਾਂਦੀ ਹੈ ਜਾਂ ਅਸੀਂ ਗੁਰੂ ਨਾਨਕ ਦੇ ਰਾਹ 'ਤੇ ਤੁਰ ਪੈਂਦੇ ਹਾਂ, ਤਾਂ ਇਹ ਮੂਰਤੀ ਪੂਜਾ ਨਹੀਂ, ਭਾਵੇਂ ਕਿ ਉਹ ਮਿੱਥ ਹੈ, ਉਹ ਮੂਰਤੀ ਗੁਰੂ ਨਾਨਕ ਨਹੀਂ ਹੈ। ਜਿਵੇਂ ਕਾਇਦੇ ਦੇ ਵਿੱਚ ਊਠ ਬਣਿਆ ਹੋਇਆ ਅਸਲੀ ਊਠ ਨਹੀਂ ਹੈ, ਪਰ ਉਹ ਸਾਨੂੰ ਇਸ਼ਾਰਾ ਦੇਣ ਲਈ, ਇੱਕ ਰਸਤਾ ਦਿਖਾਉਣ ਦੇ ਲਈ ਇੱਕ ਮਾਧਿਅਮ ਹੈ। ਉਹ ਪਿਕਚਰ ਜਿਹੜੀ ਹੈ ਸਾਡੇ ਲਈ ਮਾਧਿਅਮ ਬਣਦੀ ਹੈ, ਸਾਨੂੰ ਰਸਤਾ ਦਿਖਾਉਂਦੀ ਹੈ, ਤਾਂ ਉਹ ਮੂਰਤੀ ਪੂਜਾ ਨਹੀਂ। ਜੇ ਉਸ ਨੂੰ ਅਸੀਂ ਮੂਰਤੀ ਪੂਜਾ ਮੰਨ ਲੈਂਦੇ ਹਾਂ ਤਾਂ ਫਿਰ ਹਰ ਇਨਸਾਨ, ਹਰ ਖੇਤਰ ਦਾ ਇਨਸਾਨ, ਡਾਕਟਰ, ਮਾਸਟਰ, ਸੰਤ, ਸਾਧੂ, ਰਾਗੀ, ਪ੍ਰਚਾਰਕ, ਕਥਾ ਕੀਰਤਨੀਏ, ਲੀਡਰ ਲੋਕ, ਸਾਰੇ ਲੋਕ ਬੋਰਡਾਂ ਦੇ ਉੱਤੇ ਆਪਣੀਆਂ ਵੱਡੀਆਂ ਵੱਡੀਆਂ ਪਿਕਚਰਾਂ ਲਾ ਕੇ ਆਪਣੀ ਐਡਵਰਟਾਈਜ਼ ਕਰਦੇ ਨੇ। ਤਾਂ ਫਿਰ ਇਹ ਮੰਨ ਲਿਆ ਜਾਵੇ ਕਿ ਕੀ ਉਹ ਮੂਰਤੀ, ਉਹ ਆਪਣੀ ਮੂਰਤ ਦੀ ਪੂਜਾ ਕਰਦੇ ਨੇ, ਕੀ ਉਹ ਆਪਣੀ ਤਸਵੀਰ ਦੀ ਪੂਜਾ ਕਰਦੇ ਨੇ? ਨਹੀਂ, ਉਹ ਆਪਣੇ ਆਪ ਨੂੰ ਦੱਸਣ ਦੇ ਲਈ ਇੱਕ ਜ਼ਰੀਆ ਇਹ ਯੂਜ਼ ਕਰਦੇ ਨੇ, ਆਪਣੇ ਬਾਰੇ ਵਿੱਚ ਦੱਸਦੇ ਨੇ ਕਿ ਮੈਂ ਇਹ ਕੰਮ ਕਰਦਾ, ਮੈਨੂੰ ਇਹ ਮੇਰੀ ਪਿਕਚਰ ਹੈ, ਇਹ ਮੇਰੀ ਪਹਿਚਾਣ ਹੈ।
ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਆਪਾਂ ਨੂੰ ਮਿਸਾਲਾਂ ਮਿਲ ਜਾਂਦੀਆਂ ਨੇ। ਜਿਵੇਂ ਹਸਪਤਾਲ ਦੇ ਵਿੱਚ ਆਪਾਂ ਜਾਂਦੇ ਹਾਂ ਤਾਂ ਉੱਥੇ ਬਹੁਤ ਸਾਰੀਆਂ ਤਸਵੀਰਾਂ, ਜਿਹੜੇ ਬੋਰਡ ਲੱਗੇ ਹੁੰਦੇ ਨੇ, ਪਿਕਚਰ ਲੱਗੀ ਹੁੰਦੀ ਹੈ, ਜਿਹਦੇ ਉੱਤੇ ਇੱਕ ਬੈੱਡ ਦੀ ਪਿਕਚਰ ਬਣੀ ਹੁੰਦੀ ਹੈ, ਉਸ ਦੇ ਉੱਤੇ ਵਾਸ਼ਰੂਮ ਦੀਆਂ ਪਿਕਚਰਾਂ ਬਣੀਆਂ ਹੁੰਦੀਆਂ, ਜਿਹੜੀਆਂ ਕਿ ਆਪਾਂ ਨੂੰ ਇਸ਼ਾਰਾ ਕਰਦੀਆਂ ਕਿ ਇਹ ਚੀਜ਼ ਇਸ ਪਾਸੇ ਹੈ। ਇਸੇ ਤਰ੍ਹਾਂ ਜਿਹੜੀ ਕੁਦਰਤ ਹੈ, ਕੁਦਰਤ ਚਿੱਤਰਕਾਰੀ ਹੈ ਰੱਬ ਦੀ, ਪਰਮਾਤਮਾ ਦੀ, ਹਰ ਜੀਵ ਜੰਤੂ ਉਸ ਦਾ ਪੈਦਾ ਕੀਤਾ ਹੋਇਆ। ਇਹਨਾਂ ਨੂੰ ਦੇਖ ਕੇ, ਚਿੱਤਰ ਨੂੰ ਦੇਖ ਕੇ, ਇਹਨਾਂ ਦੀ ਪਿਕਚਰ ਨੂੰ ਦੇਖ ਕੇ, ਇਹਨਾਂ ਵੱਲ, ਇਹਨਾਂ ਦੇ ਦਰਸ਼ਨ ਕਰਕੇ ਸਾਡੇ ਅੰਦਰੋਂ ਅਚਨਚੇਤ ਵਾਹਿਗੁਰੂ ਨਿਕਲਦਾ, ਵਾਹ ਨਿਕਲਦਾ ਕਿ ਇਹ ਬਣਾਉਣ ਵਾਲਾ ਜਿਹੜਾ ਇਹਨੂੰ ਸਾਜਣਹਾਰ ਹੈ, ਉਹ ਕਿੰਨਾ ਮਹਾਨ ਹੈ, ਉਸਨੇ ਕਿੰਨੇ ਰੰਗ ਭਰੇ ਨੇ, ਕਿੰਨੀਆਂ ਸੋਹਣੀਆਂ ਇਹਨਾਂ ਦੀਆਂ ਆਵਾਜ਼ਾਂ ਨੇ। ਤੋ ਇਸ ਵਾਸਤੇ ਜਿਹੜੀ ਮੂਰਤੀ ਪੂਜਾ ਹੈ, ਮੂਰਤੀ ਪੂਜਾ ਦਾ ਤਾਂ ਗੁਰਬਾਣੀ ਦੇ ਵਿੱਚ ਬਿਲਕੁਲ ਖੰਡਨ ਹੈ, ਪਰ ਜਦੋਂ ਆਪਾਂ ਚਿੱਤਰ ਦਰਸ਼ਨ ਦੀ ਗੱਲ ਕਰਦੇ ਹਾਂ, ਤਸਵੀਰ ਦੀ ਗੱਲ ਕਰਦੇ ਹਾਂ, ਤਾਂ ਤਸਵੀਰ ਇੱਕ ਜਰੀਆ ਜ਼ਰੂਰ ਹੈ ਤੇ ਇਸ ਨੂੰ ਜਰੀਏ ਤੱਕ ਹੀ ਸੀਮਿਤ ਰਹਿਣਾ ਚਾਹੀਦਾ। ਜਦੋਂ ਸਾਨੂੰ ਉਸ ਤਸਵੀਰ ਦੇ ਰਾਹੀਂ ਆਪਾਂ ਨੂੰ ਰਾਹ ਮਿਲ ਜਾਂਦਾ ਹੈ, ਆਪਾਂ ਕੋਈ ਵੀ ਟ੍ਰੈਫਿਕ ਰੂਲ ਦੇ ਉੱਤੇ, ਸੜਕ ਦੇ ਉੱਤੇ ਬੋਰਡ ਦੇਖਦੇ ਹਾਂ, ਸਾਈਨ ਬੋਰਡ ਦੇਖਦੇ ਹਾਂ, ਜਦੋਂ ਆਪਾਂ ਲੰਘ ਜਾਂਦੇ ਤਾਂ ਉਹਨੂੰ ਭੁੱਲ ਜਾਂਦੇ ਹਾਂ। ਪਰ ਸਾਡੀ ਇੱਕ ਬਦਕਿਸਮਤੀ ਹੈ, ਧਾਰਮਿਕ ਜਗਤ ਦੇ ਵਿੱਚ ਭਗਤੀ ਦੇ ਨਾਮ ਦੇ ਉੱਤੇ, ਸਿਮਰਨ ਦੇ ਮਾਰਗ ਦੇ ਉੱਤੇ ਚੱਲਦਿਆਂ ਅਸੀਂ ਉਹਨਾਂ ਤਸਵੀਰਾਂ ਤੋਂ ਲਾਹਾ ਲੈਣ ਦੀ ਬਜਾਏ, ਉਹਨਾਂ ਦੀ ਵਰਤੋਂ ਦੇ ਨਾਲ ਉਹਨਾਂ ਨਾਲ ਜੁੜਨ ਦੀ ਬਜਾਏ ਅਸੀਂ ਉਹਨਾਂ ਨੂੰ ਪੂਜਣ ਲੱਗ ਜਾਂਦੇ ਹਾਂ। ਇਹ ਇੱਕ ਗਲਤ ਰਾਹ ਹੈ। ਜਿਸ ਤਰ੍ਹਾਂ ਕਿ ਇੱਕ ਜਾਪਾਨ ਦੇ ਵਿੱਚ ਮੰਦਰ ਹੈ, ਜਿਸ ਦੇ ਵਿੱਚ ਉਂਗਲ ਦਾ ਇਸ਼ਾਰਾ ਕਰਕੇ ਇੱਕ ਮੂਰਤੀ ਬਣੀ ਹੋਈ ਹੈ। ਉਹ ਇਸ਼ਾਰਾ ਕਿਸੇ ਪਾਸੇ ਨੂੰ ਕਰਦੀ ਹੈ, ਹੋ ਸਕਦਾ ਪਰਮਾਤਮਾ ਵੱਲ ਕਰਦੀ ਹੈ ਜਾਂ ਕਿਸੇ ਤਾਰੇ ਵੱਲ ਕਰਦੀ ਹੈ, ਪਰ ਉਸ ਨੂੰ ਇਸ਼ਾਰੇ ਨੂੰ ਸਮਝਣ ਦੀ ਬਜਾਏ, ਉਸ ਨੂੰ ਇਸ਼ਾਰੇ ਨੂੰ ਪਕੜ ਕੇ ਅੱਗੇ ਲੰਘਣ ਦੀ ਬਜਾਏ ਲੋਕ ਉਸ ਤੇ ਹਾਰ ਚੜ੍ਹਾ ਰਹੇ ਨੇ, ਉਸ ਤੇ ਫੁੱਲ ਰੱਖ ਰਹੇ ਨੇ। ਤੋ ਇਸ ਵਾਸਤੇ ਜਿਹੜਾ ਚਿੱਤਰ ਦਰਸ਼ਨ ਹੈ, ਚਿੱਤਰ ਦਰਸ਼ਨ ਦੇ ਵਿੱਚ ਸਾਡੇ ਲਈ ਚਿੱਤਰ ਜਿਹੜਾ ਹੈ ਉਹ ਗੁਰਬਾਣੀ ਵੀ ਚਿੱਤਰ ਹੈ। ਗੁਰਬਾਣੀ ਦੇ ਜਿਹੜੇ ਅੱਖਰ ਨੇ ਇਹ ਵੀ ਇੱਕ ਚਿੱਤਰ ਦੀ ਤਰ੍ਹਾਂ ਨੇ, ਇੱਕ ਪਿਕਚਰ ਦੀ ਤਰ੍ਹਾਂ ਨੇ। ਚਾਈਨਾ ਦੀ ਤਾਂ ਲੈਂਗੁਏਜ ਜਿਹੜੀ ਹੈ ਉਹ ਬਣੀ ਪਿਕਚਰਾਂ ਦੇ ਨਾਲ, ਉਹ ਸਾਰੇ ਪਿਕਚਰ ਦੇ ਹਿਸਾਬ ਨਾਲ ਹੀ ਬਣੀ ਹੈ। ਜੇ ਦਰਵਾਜ਼ਾ ਤੇ ਦਰਵਾਜ਼ੇ ਦੀ ਪਿਕਚਰ ਦੇ ਨਾਲ ਸਮਝਾਇਆ ਜਾਂਦਾ। ਤੋ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਚਿੱਤਰ ਦੇ ਰਾਹੀਂ, ਇਹਨਾਂ ਤਸਵੀਰਾਂ ਦੇ ਰਾਹੀਂ ਲਾਹਾ ਲੈ ਸਕਦੇ ਹਾਂ, ਜੋ ਉਹ ਚਿੱਤਰ ਸਾਨੂੰ ਇਸ਼ਾਰਾ ਕਰਦੇ ਨੇ। ਜੇ ਅਸੀਂ ਉਸ ਇਸ਼ਾਰੇ ਨੂੰ ਫੜ ਲਈਏ, ਉਸ ਨੂੰ ਪਕੜ ਲਈਏ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਬਣੀਆਂ ਨੇ, ਬਹੁਤ ਸਾਰੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਦੀਆਂ ਇੱਕ ਪਿਕਚਰਾਂ ਬਣੀਆਂ ਨੇ, ਇੱਕ ਤਸਵੀਰ ਬਣਾਈ ਹੋਈ ਹੈ। ਕਿਤੇ ਗੁਰੂ ਪਾਤਸ਼ਾਹ ਨੇ ਕਿਸੇ ਰੂਪ ਦੇ ਵਿੱਚ ਕੁੱਤੇ ਦਾ ਜ਼ਿਕਰ ਕਰਕੇ, ਕਿਤੇ ਸੂਰ ਦਾ ਜ਼ਿਕਰ ਕਰਕੇ, ਕਿਤੇ ਦਰਖਤ ਦਾ ਜ਼ਿਕਰ ਕਰਕੇ, ਕਿਤੇ ਫਲ ਦਾ, ਫੁੱਲ ਦਾ ਜ਼ਿਕਰ ਕਰਕੇ ਸਾਨੂੰ ਉਹਨਾਂ ਨੇ ਪਰਮਾਤਮਾ ਦੇ ਨਾਲ ਮਿਲਣ ਦਾ ਜਿਹੜਾ ਰਸਤਾ ਦਿਖਾਇਆ। ਜੇ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਦੇਖਦੇ ਹੋਏ ਅੱਗੇ ਰਸਤੇ ਤੇ ਤੁਰੇ ਜਾਂਦੇ ਹਾਂ, ਤਾਂ ਅਸੀਂ ਇਸ ਚਿੱਤਰ ਮਾਰਗ ਦਰਸ਼ਨ ਦੇ ਰਾਹੀਂ ਆਪਣੀ ਅਗਲੀ ਮੰਜ਼ਿਲੇ ਮਕਸੂਦ ਤੱਕ ਪਹੁੰਚ ਸਕਦੇ ਹਾਂ। ਫਿਰ ਅਸੀਂ ਕਦੇ ਵੀ ਮੂਰਤੀ ਪੂਜਕ ਨਹੀਂ ਹੋ ਸਕਦੇ।
ਅਸੀਂ ਉਹਨਾਂ ਦੇ ਅੱਗੇ ਦੀਵੇ ਨਹੀਂ ਜਗਾਵਾਂਗੇ, ਬਲਕਿ ਉਸ ਤੋਂ ਰਸਤਾ ਲੈ ਕੇ ਆਪਣੇ ਅਗਲੇ ਪੜਾਅ ਤੱਕ ਪਹੁੰਚਣ ਦਾ ਯਤਨ ਕਰਾਂਗੇ। ਇਹ Gursikhi ਹੈ, ਇਹ ਗੁਰੂ ਦੇ ਸਿੱਖੀ ਦਾ ਜੀਵਨ ਹੈ। ਤਾਂ ਇਹ ਹੀ ਸਾਨੂੰ ਅਪਣਾਉਣਾ ਚਾਹੀਦਾ। ਜਦੋਂ ਚਿੱਤਰ ਦਰਸ਼ਨ ਦੀ